ਖਾਣ ਨੂੰ ਚੰਗਾ ਚਾਹੀਦਾ ਜੇ ਕਿਉਂ ਜਾ ਕੇ ਸੁਹਾਗਾ ਚੱਕਣਾ ਤਾਂ ਤੇਲ ਤੋਂ ਬਿਨਾ ਦੀਵਾ ਨਹੀਂ ਜਗਦਾ ਪਰ ਤੇਲ ਵੀ ਦੀਵਾ ਬੁਝਾ ਦਿੰਦਾ ਸਾਧ ਸੰਗਤ ਜੀ ਠੀਕ ਹੈ ਸਰੀਰ ਨੂੰ ਚਲਾਉਣ ਵਾਸਤੇ ਅਨਪਾਣੀ ਚਾਹੀਦਾ ਉਹ ਤਾਂ ਚੱਲ ਹੀ ਰਿਹਾ ਹੈ ਜਿਹੜੇ ਸਪੈਸ਼ਲ ਬਣਾਵਣਾ ਕਿ ਛਕਦੇ ਨੇ ਲੇਕੇ ਡਬਲ ਦੇਣੇ ਪੈਣਗੇ ਉਹਨਾਂ ਨੂੰ ਲਿਖੀ ਜਾਏ ਕੋਈ ਤੁਸੀਂ ਜਾ ਕੇ ਸਪੈਸ਼ਲ ਚੀਜ਼ ਮੰਗ ਲੋ ਤੇ ਡਬਲ ਪੈਸੇ ਲੱਗਦੇ ਹੁੰਦੇ ਆ ਲੰਗਰ ਵਰਤ ਰਿਹਾ ਕੁਈ ਸਕੀਦੇ ਪਰ ਤੀਜੇ ਦਿਨ ਤੋਂ ਬਾਅਦ ਉਹਨੂੰ ਸੇਵਾ ਕਰਨੀ ਪਵੇਗੀ ਉਹ ਮਤ ਖਿਆਲ ਕਰੇ ਵਾਹ ਜੀ ਵਾਹ ਬੜ ਸਵੇਰੀ ਪੱਕਿਆ ਪਕਾਇ ਮਿਲ ਜਾਂਦਾ ਇਹ ਤਾਂ ਖਿੱਚਣਾ ਪੈ ਗਿਆ ਗੱਡਾ ਫਿਰ ਜੇ ਤਿੰਨ ਦਿਨਾਂ ਤੋਂ ਬਾਅਦ ਸੇਵਾ ਨਹੀਂ ਨਾ ਕਰਦਾ ਲੇਖਾ ਦੇਣਾ ਪਏਗਾ ਉਹਨੂੰ ਜਦ ਸ਼ਾਮ ਨੂੰ ਸਾਫ ਕਰੇ ਮੈਂ ਗੁਰੂ ਘਰ ਚ ਰਹਿਣਾ ਕਮਰਾ ਵੀ ਮੈਨੂੰ ਮਿਲਿਆ ਹੈ ਖਾਣ ਨੂੰ ਵੀ ਮਿਲਦਾ ਹੈ ਬਿੱਲ ਵੀ ਨਹੀਂ ਭਰਦਾ ਮੈਂ ਸੌਦਾ ਵੀ ਨਹੀਂ ਲਿਆਉਂਦਾ ਮੈਂ ਗੁਰੂ ਘਰ ਦਾ ਕੀਤਾ ਕੀ ਅੱਜ ਨੇ ਤਾਂ ਦੇਖ ਲੈ ਵੀ ਤੇਰੇ ਸਿਰ ਤੇ ਭਾਰ ਚੜ ਰਿਹਾ। ਉਹਦਾ ਲੇਖਾ ਦੇਣਾ ਪੈਣਾ ਤੈਨੂੰ। ਮੈਨੂੰ ਵੀ ਦੇਣਾ ਪਏਗਾ। ਇਹ ਮੇਰੇ ਤੇ ਥੋੜਾ ਕਿਸੇ ਤੇ ਰਹਿ ਤਾ ਨਾ। ਕਿਤੇ ਵੀ ਇਹ ਭਾਵੇਂ ਘਰ 'ਚ ਐ ਭਾਵੇਂ ਗੁਰਦੁਆਰੇ 'ਚ ਐ। ਪਾਈ ਪਾਈ ਦਾ ਸਾਫ ਹੋਏਗਾ ਭਾਈ। ਦੇਖ ਕੇ ਚੱਕਿਓ ਭਾਰ ਕਿਤੇ। ਪਹਿਲੇ ਹੀ ਨਹੀਂ ਲੈ ਰਹਿ ਕਿਤੇ ਹੋਰ ਨਾ ਚੜ ਜਾਣ ਭਾਰ ਸਿਰ ਤੇ। ਪਹਿਲੇ ਹੀ ਨਿਬੜ ਜਾਣ ਚਲੋ ਵੀ ਬੜੇ ਨੇ।